6 ਮਾਰਚ ਨੂੰ Delhi Kooch ਕਰਨਗੇ ਦੇਸ਼ ਭਰ ਦੇ ਕਿਸਾਨ, ਪਰ ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ ਨਹੀਂ ਲੈਣਗੀਆਂ ਹਿੱਸਾ। 10 ਮਾਰਚ ਨੂੰ ਰੇਲਵੇ ਟਰੈਕ ਜਾਮ ਕਰਨ ਦਾ ਪਲਾਨ। ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਮੌਕੇ ਕਿਸਾਨ ਲੀਡਰਾਂ ਨੇ ਕੀਤਾ ਐਲਾਨ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨ ਲੀਡਰਾਂ ਤੇ ਚੁੱਕੇ ਸਵਾਲ, ਕਿਹਾ ਨੌਜਵਾਨਾਂ ਨੂੰ ਧਰਨੇ ਤੇ ਬਿਠਾਉਣ ਵਾਲੇ ਦੱਸਣ ਖੁਦ ਕਣਕ ਝੋਨੇ ਤੋਂ ਇਲਾਵਾ ਕਿਹੜੀ ਫਸਲ ਬੀਜਣਗੇ। ਗਨ ਪਾਊਡਰ ਦੀ ਤਰ੍ਹਾਂ ਨਾ ਹੋਵੇ ਨੌਜਵਾਨਾਂ ਦਾ ਇਸਤੇਮਾਲ। Punjab ਨੂੰ ਮਿਲੇ 13 ਨਵੇਂ ਸਕੂਲ ਆਫ ਐਮੀਨੈਂਸ। ਲੁਧਿਆਣਾ ਦੇ ਵਿੱਚ ਕੇਜਰੀਵਾਲ ਤੇ ਸੀਐਮ ਮਾਨ ਨੇ ਕੀਤਾ ਉਦਘਾਟਨ। ਸੀਐਮ ਮਾਨ ਬੋਲੇ, ਹਰ ਮੋਰਚੇ ਤੇ ਕੰਮ ਜਾਰੀ, ਅਜੇ ਕਈ ਪਹਾੜ ਫਰੋਲਣੇ ਬਾਕੀ। ਕੇਜਰੀਵਾਲ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ Punjab ਦੇ ਲੋਕਾਂ ਦਾ ਫਿਰ ਮੰਗਿਆ ਸਾਥ। ਬੋਲੇ, 13 ਸੀਟਾਂ ਤੇ ਦਵਾਓ ਜਿੱਤ, ਪਾਰਲੀਮੈਂਟ ਦੇ ਵਿੱਚ Punjab ਦੀ ਆਵਾਜ਼ ਹੋਵੇਗੀ ਮਜ਼ਬੂਤ। ਡਾਕਟਰ ਹਰਸ਼ਵਰਧਨ ਨੇ ਸਿਆਸਤ ਨੂੰ ਕਿਹਾ ਅਲਵਿਦਾ। ਬੀਜੇਪੀ ਵੱਲੋਂ ਟਿਕਟ ਕੱਟੇ ਜਾਣ ਤੋਂ ਬਾਅਦ ਲਿਆ ਫੈਸਲਾ। ਬੋਲੇ, ਕ੍ਰਿਸ਼ਨਾ ਨਗਰ ਦਾ ਕਲੀਨਿਕ ਕਰ ਰਿਹਾ ਮੇਰਾ ਇੰਤਜ਼ਾਰ। ਪਾਕਿਸਤਾਨ ਨੂੰ ਮਿਲਿਆ ਨਵਾਂ ਪ੍ਰਧਾਨ ਮੰਤਰੀ, ਸ਼ਾਹਬਾਜ਼ ਸ਼ਰੀਫ ਚੁਣੇ ਗਏ ਪੀਐਮ। ਸ਼ਾਹਬਾਜ਼ ਸ਼ਰੀਫ ਨੂੰ ਮਿਲੀਆਂ 201 ਵੋਟਾਂ। ਪੀਟੀਆਈ ਦੇ ਉਮਰ ਅਯੂਬ ਖਾਨ ਨੂੰ ਹਰਾਇਆ। ਲਗਾਤਾਰ ਦੂਜੀ ਵਾਰ ਪਾਕਿਸਤਾਨ ਦੀ ਕਮਾਨ ਸੰਭਾਲਣਗੇ ਸ਼ਾਹਬਾਜ਼। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਸੈਰੇਮਨੀ ਦੇ ਵਿੱਚ ਬਾਲੀਵੁੱਡ ਸਿਤਾਰਿਆਂ ਦਾ ਧਮਾਲ। ਦਿਲਜੀਤ ਨੇ ਆਪਣੇ ਗੀਤਾਂ ਤੇ ਸਭ ਨੂੰ ਨਚਾਇਆ। ਤਿੰਨੇ ਖਾਨਜ਼ ਅਕਸ਼ੇ ਅਤੇ ਰਣਵੀਰ ਦੀਪਿਕਾ ਨੇ ਵੀ ਜਿੱਤਿਆ ਦਿਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਅੰਮ੍ਰਿਤਸਰ ਦੇ ਬਾਸਰਕੇ ਭੈਣੀ ਦੇ ਵਿੱਚ ਫਾਇਰਿੰਗ ਹੋਈ ਹੈ। ਘਰ ਦੇ ਵਿੱਚ ਵੜ ਕੇ ਬਦਮਾਸ਼ਾਂ ਦੇ ਵੱਲੋਂ ਗੋਲੀ ਚਲਾਈ ਗਈ। 8 ਸਾਲ ਦੇ ਬੱਚੇ ਤੇ ਗੋਲੀ ਲੱਗੀ ਹੈ। ਜ਼ਖਮੀ ਬੱਚੇ ਨੂੰ ਹਸਪਤਾਲ ਦੇ ਫਿਲਹਾਲ ਦਾਖਲ ਕਰਵਾ ਦਿੱਤਾ ਗਿਆ। ਪੈਸਿਆਂ ਦੇ ਲੈਣ ਦੇਣ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਪੈਸੇ ਲੈਣ ਘਰ ਦੇ ਵਿੱਚ ਆਏ ਸਨ ਦਰਅਸਲ 5 ਦੇ ਕਰੀਬ ਬਦਮਾਸ਼। ਬਦਮਾਸ਼ਾਂ ਦੇ ਵੱਲੋਂ 4 ਗੋਲੀਆਂ ਚਲਾਈਆਂ ਗਈਆਂ। ਇੱਕ ਬਦਮਾਸ਼ ਹਾਲਾਂਕਿ ਕਾਬੂ ਕਰ ਲਿਆ ਗਿਆ ਤੇ ਬਾਕੀ ਮੌਕੇ ਤੋਂ ਫਰਾਰ ਹੋ ਗਏ ਨੇ। ਅੰਮ੍ਰਿਤਸਰ ਦੇ ਬਾਸਰਕੇ ਭੈਣੀ ਦੇ ਵਿੱਚ ਇਹ ਫਾਇਰਿੰਗ ਦੀ ਖਬਰ ਹੈ, ਜਿੱਥੇ ਕਿ ਘਰ ਦੇ ਵਿੱਚ ਵੜ ਕੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। 8 ਸਾਲ ਦੇ ਬੱਚੇ ਦੇ ਗੋਲੀ ਲੱਗੀ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। 8 ਸਾਲ ਦੇ ਬੱਚੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਕਿ ਇਸ ਬੱਚੇ ਦਾ ਇਲਾਜ ਚੱਲ ਰਿਹਾ ਹੈ। ਪੈਸਿਆਂ ਦੇ ਲੈਣ ਦੇਣ ਦਾ ਦਰਅਸਲ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਪੈਸੇ ਲੈਣ ਘਰ ਦੇ ਵਿੱਚ ਆਏ ਸਨ 5 ਦੇ ਕਰੀਬ ਬਦਮਾਸ਼, ਜਿਨ੍ਹਾਂ ਦੇ ਵੱਲੋਂ ਘਰ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ। 4 ਗੋਲੀਆਂ ਚਲਾਈਆਂ ਗਈਆਂ ਤੇ ਇਸ ਦੌਰਾਨ 8 ਸਾਲ ਦੇ ਬੱਚਾ ਜਿਹੜਾ ਕਿ ਉਹ ਜ਼ਖਮੀ ਹੋਇਆ ਤੇ ਇਸੇ ਦੌਰਾਨ ਇੱਕ ਬਦਮਾਸ਼ ਨੂੰ ਹਾਲਾਂਕਿ ਕਾਬੂ ਕਰ ਲਿਆ ਗਿਆ ਤੇ ਬਾਕੀ ਮੌਕੇ ਤੋਂ ਫਰਾਰ ਹੋ ਗਏ ਨੇ। ਹਾਲਾਂਕਿ ਪੂਰੀ ਘਟਨਾ ਨੂੰ, ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਡੂੰਘਾਈ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਬਾਕੀ ਹਮਲਾਵਰਾਂ ਦਾ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨਾਂ ਦੀ ਕਿ ਲਗਾਤਾਰ ਪੁਲਿਸ ਭਾਲ ਕਰ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜ ਚੁੱਕੇ ਨੇ। ਰਾਜੀਵ, ਸ਼ਰੇਆਮ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ ਨੇ, ਹੁਣ ਤੱਕ ਇੱਕੋ ਜਾਣਕਾਰੀ ਹੈ। ਹਾਲਾਂਕਿ ਇੱਕ ਬਦਮਾਸ਼ ਨੂੰ ਕਾਬੂ ਵੀ ਕੀਤਾ ਗਿਆ, ਬਾਕੀਆਂ ਦਾ ਕੋਈ ਥਹੁ ਪਤਾ ਲੱਗ ਸਕਿਆ?
ਬਿਲਕੁਲ ਪਰਮਿੰਦਰ, ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਪੂਰਾ ਜਿਹੜਾ ਮਾਮਲਾ ਹੈ ਹਾਲਾਂਕਿ ਆਪਸੀ ਰੰਜਿਸ਼ ਦੇ ਨਾਲ ਜੁੜਿਆ ਹੋਇਆ, ਕਿਉਂਕਿ ਪੈਸੇ ਦਾ ਲੈਣ ਦੇਣ ਸੀ ਔਰ ਇੱਕੋ ਹੀ ਪਿੰਡ ਦੇ ਜਿਹੜੇ ਦੋਵੇਂ ਧਿਰਾਂ ਨੇ, ਬਾਸਰਕੇ ਭੈਣੀ ਪਿੰਡ ਹੈ ਅੰਮ੍ਰਿਤਸਰ ਦਾ, ਤਾਂ ਉੱਥੇ ਇਹ ਪੂਰੀ ਘਟਨਾ ਜਿਹੜੀ ਉਹ ਵਾਪਰਦੀ ਹੈ। ਤਾਂ ਇੱਕ ਜਿਸ ਪਰਿਵਾਰ ਦੇ ਬੱਚੇ ਨੂੰ, 8 ਸਾਲ ਦਾ ਬੱਚਾ ਜਿਸ ਦੀ ਲੱਤ ਦੇ ਉੱਤੇ ਗੋਲੀ ਲੱਗੀ ਹੈ, ਫਿਲਹਾਲ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਉਸ ਦੀ ਮਾਂ ਦੇ ਮੁਤਾਬਕ ਪਿੰਡ ਦੇ ਵਿੱਚ ਹੀ ਇੱਕ ਸ਼ਖਸ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ ਔਰ ਉਸ ਨੂੰ ਲੈ ਕੇ ਉਹ ਸ਼ਖਸ ਜੋ ਹੈ ਆਪਣੇ 4 ਹੋਰ ਸਾਥੀਆਂ ਸਮੇਤ ਉਹਨਾਂ ਦੇ ਘਰ ਪਹੁੰਚਦਾ ਹੈ ਔਰ ਉੱਥੇ ਪੈਸੇ ਨੂੰ ਲੈ ਕੇ ਹੀ ਬਹਿਸ ਜਿਹੜੀ ਹੈ ਉਹ ਇੱਥੋਂ ਤੱਕ ਪਹੁੰਚਦੀ ਹੈ ਕਿ ਉਹਨਾਂ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਔਰ ਜਿਹਦੇ ਵਿੱਚੋਂ ਇੱਕ ਗੋਲੀ ਜਿਹੜੀ ਹੈ ਉਹਨਾਂ ਦੇ ਆਪਣੇ ਹੀ ਬੇਟੇ ਜਿਸ ਦੀ ਉਮਰ 8 ਸਾਲ ਮਹਿਜ਼ ਦੱਸੀ ਜਾ ਰਹੀ, ਤਾਂ ਉਸ ਦੀ ਲੱਤ ਦੇ ਉੱਤੇ ਲੱਗਦੀ ਹੈ, ਜਿਸ ਤੋਂ ਬਾਅਦ ਜਿਹੜੇ ਉੱਥੇ ਲੋਕ ਮੌਜੂਦ ਹੁੰਦੇ ਨੇ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਨੂੰ ਜੋ ਹੈ ਕਾਬੂ ਵੀ ਕਰ ਲਿਆ ਜਾਂਦਾ, ਪਰ 4 ਲੋਕ ਜਿਹੜੇ ਨੇ ਉਹ ਭੱਜਣ ਦੇ ਵਿੱਚ ਕਾਮਯਾਬ ਜ਼ਰੂਰ ਹੋਏ ਨੇ।
ਜੀ
ਪਰ ਕਿਉਂਕਿ ਮਾਮਲਾ ਪਿੰਡ ਦੇ ਹੀ ਲੋਕਾਂ ਦੇ ਨਾਲ ਜੁੜਿਆ ਹੋਇਆ, ਤਾਂ ਉਹਨਾਂ ਦੀ ਜਿਹੜੀ ਸ਼ਨਾਖਤ ਹੈ ਉਹ ਪਹਿਲਾਂ ਤੋਂ ਹੀ ਪਰਿਵਾਰ ਦੇ ਲੋਕਾਂ ਨੂੰ ਪਤਾ ਹੈ ਕਿ ਉਹ ਕੌਣ ਲੋਕ ਨੇ। ਤਾਂ ਪੁਲਿਸ ਹੁਣ ਉਹਨਾਂ ਨੂੰ ਜੋ ਹੈ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਪੁਲਿਸ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਹੈ।
ਜੀ ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜੀ ਪਰਮਿੰਦਰ।
ਦਰਅਸਲ ਅੰਮ੍ਰਿਤਸਰ ਦੇ ਬਾਸਰਕੇ ਭੈਣੀ ਦੇ ਵਿੱਚ ਫਾਇਰਿੰਗ ਹੋਈ ਹੈ। ਘਰ ਦੇ ਵਿੱਚ ਵੜ ਕੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। 8 ਸਾਲ ਦੇ ਬੱਚੇ ਦੇ ਗੋਲੀ ਲੱਗੀ ਹੈ, ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲਾਂਕਿ ਇੱਕ ਬਦਮਾਸ਼ ਨੂੰ ਕਾਬੂ ਕੀਤਾ ਗਿਆ ਤੇ ਬਾਕੀ ਮੌਕੇ ਤੋਂ ਫਰਾਰ ਹੋ ਗਏ ਨੇ।
ਦਾ ਲੈਣ ਦੇਣ ਸੀਗਾ ਤੇ ਭਰਾ ਵੱਡਾ ਘਰੇ ਨਹੀਂ ਸੀਗਾ ਤੇ ਘਰ ਆਏ ਤਿੰਨ ਚਾਰ ਅਣਪਛਾਤੇ, ਇੱਕ ਦਾ ਨਾਮ ਰਾਜਾ, ਤਿੰਨ ਅਣਪਛਾਤੇ ਨੇ ਤੇ ਆ ਕੇ ਭਤੀਜੇ ਤੇ ਗੋਲੀਆਂ ਚਲਾ ਕੇ ਗਏ ਨੇ।
ਗੋਲੀ ਕਿੱਥੇ ਵੱਜੀ ਹੈ?
ਗੋਲੀ ਲੱਤ 'ਚ ਵੱਜੀ ਨੇ ਸਾਈਡ ਤੇ।
ਤੁਹਾਡੇ ਭਤੀਜੇ ਦੇ?
ਹਾਂਜੀ।
ਮੰਗ ਕੀ ਕਰਦੇ ਪਏ ਪ੍ਰਸ਼ਾਸਨ ਤੋਂ?
ਮੰਗ ਇਹੀ ਜਿਹੜੇ ਤਿੰਨ ਫਰਾਰ ਆ ਉਹ ਗ੍ਰਿਫਤਾਰ ਕੀਤੇ ਜਾਣ ਤੇ ਇਨਸਾਫ ਦਿਵਾਇਆ ਜਾਵੇ।
ਕਿਸੇ ਨੂੰ ਫੜਿਆ ਵੀ ਗਿਆ ਤੁਸੀਂ?
ਇੱਕ ਨੂੰ ਫੜਿਆ ਸੀਗਾ ਤਾਂ ਲਾਗੋਂ ਬਾਅਦ ਵਿੱਚ ਆਂਢ ਗੁਆਂਢ ਨੇ ਆ ਕੇ ਤੇ ਮਤਲਬ ਕਿ ਕੁੱਟਮਾਰ ਕੀਤੀ ਉਹਦੇ ਨਾਲ।
ਰਿਪੋਰਟ ਆਈ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂ, ਹੋਈ ਹੈ।
ਕਿੰਨੇ ਫਾਇਰ ਕੀਤੇ ਸੀ ਉਹਨਾਂ ਨੇ?
ਚਾਰ ਫਾਇਰ ਕੀਤੇ ਸੀਗੇ, ਜਿਹਦੇ ਵਿੱਚ ਪਹਿਲਾ ਮੁੰਡੇ ਨੇ ਕੀਤਾ ਜਿਹਨੂੰ ਕਿ ਕੁੱਟਮਾਰ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤਾ ਗਿਆ।
ਤੇ ਇਹਨਾਂ ਦੇ ਪਿਤਾ ਨਾਲ ਪੈਸਿਆਂ ਦਾ ਲੈਣ ਦੇਣ ਸੀ ਤੇ ਪਰ ਕਿਨਾਂ ਦਾ ਘਰ ਆਣ ਕੇ ਗੋਲੀਆਂ ਚਲਾ ਕੇ ਗਏ ਆ। ਅਸੀਂ ਕਿਹਾ ਵੀ ਇੱਕ ਦੋ ਦਿਨਾਂ ਤੱਕ ਪੈਸੇ ਦੇ ਦਾਂਗੇ, ਪਰ ਉਹਨਾਂ ਨਹੀਂ ਸੁਣੀ ਵੀ, ਉਹ ਆਉਂਦੇ ਆ ਡੈ ਪਏ ਗੋਲੀਆਂ ਚਲਾਉਣ।
ਕਿੰਨੇ ਜਣੇ ਆਏ ਸੀ ਜੀ?
ਪੰਜ ਜਣੇ ਸੀ, ਮੇਨ ਬੰਦਾ ਰਾਜਾ ਹੀ ਆ।
ਕਿੰਨੀਆਂ ਗੋਲੀਆਂ ਚੱਲੀਆਂ?
ਚਾਰ ਗੋਲੀਆਂ ਚੱਲੀਆਂ।
ਗੋਲੀ ਕਿਸੇ ਦੇ ਲੱਗੀ ਵੀ ਹੈ ਜੀ?
ਹਾਂਜੀ, ਮੇਰੇ ਬੱਚੇ ਦੇ ਲੱਗੀ, 8 ਸਾਲ ਦਾ ਬੱਚਾ ਮੇਰਾ, ਉਹਦੀ ਲੱਤ 'ਚ ਲੱਗੀ ਆ ਗੋਲੀ।
ਪੁਲਿਸ ਪ੍ਰਸ਼ਾਸਨ ਨੂੰ ਕੋਈ ਰਿਪੋਰਟ ਕੀਤੀ ਹੈ ਜੀ?
ਹਾਂਜੀ, ਕੀਤੀ ਆ। ਇੱਕ ਮੌਕੇ ਤੇ ਫੜਾਤਾ ਇਹ ਬੰਦਾ, ਬਾਕੀ ਭੱਜ ਗਏ ਸੀ।
ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਕਰਦੇ ਕਿ ਛੇਤੀ ਤੋਂ ਛੇਤੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਰੁਖ ਕਰਾਂਗੇ ਅਗਲੀ ਖਬਰ ਦਾ। 6 ਮਾਰਚ ਨੂੰ ਕਿਸਾਨਾਂ ਦੇ ਵੱਲੋਂ Delhi Kooch ਦਾ ਐਲਾਨ ਕੀਤਾ ਗਿਆ। ਪੰਜਾਬ ਹਰਿਆਣਾ ਨੂੰ ਛੱਡ ਕੇ ਦੇਸ਼ ਦੇ ਕਿਸਾਨਾਂ ਦਾ ਇਹ ਕੂਚ ਹੈ। 10 ਮਾਰਚ ਨੂੰ ਦੇਸ਼ ਭਰ ਦੇ ਵਿੱਚ ਰੇਲ ਰੋਕੋ ਦਾ ਸੱਦਾ ਦਿੱਤਾ ਗਿਆ। 12 ਤੋਂ 4 ਵਜੇ ਤੱਕ ਰੇਲਵੇ ਟਰੈਕ ਜਾਮ ਕੀਤੇ ਜਾਣਗੇ। ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਮੌਕੇ ਕਿਸਾਨ ਲੀਡਰਾਂ ਦੇ ਵੱਲੋਂ ਐਲਾਨ ਕੀਤਾ ਗਿਆ। ਰਾਮਪੁਰਾ ਫੂਲ ਦੇ ਪਿੰਡ ਬੱਲੋਂ ਦੇ ਵਿੱਚ ਕਿਸਾਨ ਲੀਡਰਾਂ ਦੇ ਵੱਲੋਂ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ ਗਈ।
ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਹਰਿਆਣੇ ਨੂੰ ਛੱਡ ਕੇ ਜਿਹੜੇ ਉਹ ਦੂਰ ਦਰਾਡੇ ਦੇ ਸੂਬੇ ਆ, ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਵੀ ਉਹ ਟਰੈਕਟਰ ਟਰਾਲੀਆਂ ਤੇ ਆਉਣ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ, ਚਾਹੇ ਉਹ ਰੇਲਾਂ ਤੇ ਆਉਣ, ਚਾਹੇ ਉਹ ਪੈਦਲ ਆਉਣ, ਜਿੱਦਾਂ ਮਰਜ਼ੀ, ਉਹ Delhi ਵੱਲ ਨੂੰ ਕੂਚ ਕਰਨਗੇ। ਦੇਖਦੇ ਆ ਮੋਦੀ ਸਰਕਾਰ ਜੰਤਰ ਮੰਤਰ ਤੇ ਫਿਰ ਉਹਨਾਂ ਦਾ ਧਰਨਾ ਲਵਾ ਦੇਂਦੀ, ਇੱਕ ਇੱਧਰ ਚੱਲੀ ਜਾਓ, ਇੱਕ ਉੱਧਰ ਚੱਲੀ ਜਾਓ, ਨਾਲੇ ਸਾਫ਼ ਹੋ ਜੂ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣ। ਤੋਂ ਬਾਹਰਲੇ ਸਾਡੇ ਦੋਵਾਂ ਫੋਰਮਾਂ ਦੇ ਹੋਰ ਸਟੇਟ ਜਿਹੜੇ ਟਰੈਕਟਰ ਟਰਾਲੀਆਂ ਲਿਆਉਣ ਦੀ ਹਾਲਤ ਵਿੱਚ ਨਹੀਂ ਹੈਗੇ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ Delhi ਵੱਲ ਨੂੰ ਵਧਣਗੇ। ਦੇਸ਼ ਵਿਆਪੀ ਸਾਡਾ ਪ੍ਰੋਗਰਾਮ ਆਪਣੇ ਦੋਵਾਂ ਥਾਵਾਂ ਤੇ ਖਨੌਰੀ, ਸ਼ੰਭੂ, ਹੋਰਨਾਂ ਬਾਰਡਰਾਂ ਤੇ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਦੋਵਾਂ ਫੋਰਮਾਂ ਵੱਲੋਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸੱਦਾ ਦਿੰਦੇ ਆ ਵੀ ਸਰਕਾਰ ਤੇ ਦਬਾਅ ਪਾਉਣ ਲਈ, ਇਹ ਮੰਗਾਂ ਨੂੰ ਮਨਾਉਣ ਲਈ ਪੂਰੇ ਦੇਸ਼ ਭਰ ਦੇ ਵਿੱਚ 10 ਮਾਰਚ ਨੂੰ, 10 ਮਾਰਚ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰੇ ਦੇਸ਼ ਦੇ ਅੰਦਰ ਰੇਲ ਪਹੀਏ ਜਾਮ ਕੀਤੇ ਜਾਣਗੇ।
ਉਧਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨ ਲੀਡਰਾਂ ਤੇ ਸਵਾਲ ਚੁੱਕੇ ਨੇ। ਸੁਨੀਲ ਜਾਖੜ ਨੇ ਕਿਹਾ ਕਿ ਕਿਸਾਨ ਲੀਡਰ ਦੱਸਣ ਖੁਦ ਕਿਹੜੀ ਫਸਲ ਬੀਜਣਗੇ, ਨੌਜਵਾਨਾਂ ਨੂੰ ਧਰਨੇ ਤੇ ਬਿਠਾਉਣ ਵਾਲੇ ਦੱਸਣ ਖੁਦ ਕਣਕ ਝੋਨੇ ਤੋਂ ਇਲਾਵਾ ਕਿਹੜੀ ਫਸਲ ਬੀਜਣਗੇ। ਇਹ ਦੱਸਿਆ ਜਾਵੇ ਕਿ ਕਿਹੜੀ ਫਸਲ ਬੀਜਣਗੇ ਤੇ ਉਸੇ ਦੀ ਗਰੰਟੀ MSP ਦਵਾਵਾਂਗੇ। ਪੰਜਾਬ ਦੀ ਕਣਕ ਝੋਨੇ ਦੀ ਪੂਰੀ ਸਰਕਾਰੀ ਖਰੀਦ ਹੁੰਦੀ ਹੈ, MSP ਦਾ ਕਰੋਗੇ ਕੀ ਜੇ ਬਾਕੀ ਫਸਲਾਂ ਨਹੀਂ ਬੀਜਣੀਆਂ? ਸੁਨੀਲ ਜਾਖੜ ਨੇ ਇਸ ਨੂੰ ਲੈ ਕੇ ਵੀ ਸਵਾਲ ਕੀਤਾ। ਉਹਨਾਂ ਨੇ ਕਿਹਾ ਕਿ ਮਸਲਾ MSP guarantee ਦਾ ਨਹੀਂ ਹੈ, ਇਨਕਮ ਗਰੰਟੀ ਦਾ ਹੈ। ਕਿਸਾਨ ਮੰਗੇ ਮੋਰ ਦੈਨ MSP, ਨੌਜਵਾਨਾਂ ਨੂੰ ਭੜਕਾ ਕੇ ਨਿੱਜੀ ਸਵਾਰਥਾਂ ਦੇ ਲਈ ਨਾ ਵਰਤਿਆ ਜਾਵੇ। ਉੱਥੇ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨੌਜਵਾਨਾਂ ਨੂੰ ਗਨ ਪਾਊਡਰ ਵਾਂਗ ਨਾ ਵਰਤਣ, ਪੰਜਾਬ ਦੇ ਨੌਜਵਾਨ ਬਲੀ ਦੇਣ ਵਾਸਤੇ ਨਹੀਂ ਨੇ। ਯਕੀਨੀ ਬਣਾਇਆ ਜਾਵੇ ਕਿ ਕੋਈ ਹੋਰ ਜਾਨੀ ਨੁਕਸਾਨ ਨਾ ਹੋਵੇ। ਲੀਡਰਾਂ ਦੀ ਜ਼ਿੰਮੇਵਾਰੀ ਹੈ ਕਿ ਨੌਜਵਾਨਾਂ ਨੂੰ ਸਮਝਾਉਣ, ਜਜ਼ਬਾਤੀ ਹੋ ਕੇ ਨਹੀਂ ਸਗੋਂ ਫੈਕਟ ਸਮਝ ਕੇ ਅੱਗੇ ਵਧੋ। ਸੁਨੀਲ ਜਾਖੜ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ।
ਕੀ ਸਭ, ਇੱਕ ਮਿੰਟ ਸਾਹਿਬ, ਮੈਨੂੰ ਮੀਟਿੰਗ ਕਰਨ ਨਾਲ ਮੈਂ ਕਿਸੇ, ਦੇਖੋ ਮੈਂ ਤਾਂ ਕਹੀ ਜਾਂਦਾ, ਮੈਨੂੰ ਤਾਂ ਨਿਯੋਤੇ ਦੀ ਲੋੜ ਨਹੀਂ, ਮੈਂ ਤਾਂ ਬਿਨ ਬੁਲਾਇਆ ਮਹਿਮਾਨ ਆ, ਮੈਂ ਤਾਂ ਆਪ ਸਿਰ ਦੇਈ ਜਾਂਦਾ ਵਿਚਾਲੇ, ਮੈਨੂੰ ਪਤਾ ਹੈ ਸਾਰੇ ਕੀ ਕਹਿਣਗੇ ਵੀ ਆਹ ਦੇਖੋ ਕਿੱਧਰ, ਮੈਂ ਤਾਂ ਆ ਕੇ ਇਹਨਾਂ ਮੈਨੂੰ ਨਾਲ ਲਾਓ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ, ਮੈਂ ਇਕੱਲੇ ਜਥੇਬੰਦੀ ਦੀ ਗੱਲ ਨਹੀਂ ਕਰਦਾ, ਜਿਹੜੇ ਬਾਹਲੇ ਤੱਤੇ ਹੋਏ ਫਿਰਦੇ ਹੈ, ਜਿਹੜੇ ਇਸ ਬਲਦੀ ਦੇ ਵਿੱਚ ਘਿਓ ਪਾ ਪਾ ਕੇ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਬਣੇ ਬੈਠੇ। ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ 23 ਫਸਲਾਂ ਹੈ, ਇਹਨਾਂ ਚੋਂ ਜੇ ਕੱਲ 23 ਦੀ ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ, ਇਹਨਾਂ ਚੋਂ ਕਿਹੜਾ ਬੀਜੂਗਾ ਸਭ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਾਹਿਬ। ਉਹ ਲਾ ਦੇਣ। ਮੈਨੂੰ ਕੋਈ ਵੀ ਲੀਡਰ ਸਾਹਿਬਾਨ, ਚਾਹੇ ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹਦੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਬਈ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ। ਮੈਂ ਪਾਰਟੀ ਦਾ ਪ੍ਰਧਾਨ ਹਾਂ ਬੀਜੇਪੀ ਦਾ, ਜਿਹਨੂੰ ਕਹਿੰਦੇ ਇਹਨਾਂ ਦੇ ਖਿਲਾਫ ਹੈ, ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਨੇ ਆ। ਹੋ ਕੀ ਰਿਹਾ ਸਭ? ਪਰ ਹੋਵੇ ਗੁਆਂਢੀਆਂ ਦੇ। Punjab ਦਾ Punjab ਕਿਉਂ ਆਹੂਤੀ ਦੇਵੇ ਸਾਹਿਬ? ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਨੂੰ ਝੋਨਾ ਅਸੀਂ ਉਸ ਖਹਿੜਾ ਛੱਡਣਾ ਨਹੀਂ, ਜਿਹੜੀ ਫਸਲ ਅਸੀਂ ਬੀਜ ਸਕਦੇ ਹਾਂ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ, ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਹਾਂ? ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ, ਮੈਂ ਰਾਜਸਥਾਨ ਵਾਲੇ ਸਾਥੀਆਂ ਨੂੰ ਕਹਿੰਦਾ ਆਹੀ ਰਾਜਸਥਾਨ ਹੈ ਸਭ, ਚਲੋ ਇਸ ਜਿਹੜੀ ਘੋਲ ਵਿੱਢੀ ਹੈ ਉਹਦੇ 'ਚ ਘੱਟੋ ਘੱਟ ਕੱਲ੍ਹ ਤਾਈਂ ਤਾਂ ਅਸੀਂ ਕਹਿੰਦੇ ਸੀ ਰਾਜਸਥਾਨ ਨੂੰ ਪਾਣੀ ਦੇਣਾ, ਇਹਨਾਂ ਨੂੰ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ, ਅੱਜ ਆਏ ਬੈਠੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਾਹਿਬ। Punjab ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਉਣਾ ਬੰਦ ਕਰਨ ਸਾਹਿਬ। Punjab ਦੀ ਭਲਾਈ ਹੈ, ਮੈਂ ਨਾਲ ਖੜਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ 70-70 ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ਬਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ। ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ, ਸਾਥੀਓ ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ। ਅਸੀਂ ਕੁਰਬਾਨੀਆਂ, ਸਾਡੇ ਗੁਰੂ ਮਹਾਰਾਜ ਨੇ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ। Punjab ਦੀ ਕੁਰਬਾਨੀ ਕਿਸੇ ਦੀ ਮੁਹਤਾਜ ਨਹੀਂ, ਸਰਟੀਫਿਕੇਟ ਨਹੀਂ ਲਵਾਉਣਾ। ਇਹ ਆ ਕੇ ਉਹ ਆਪਣੀ ਇਸ ਕਮਜ਼ੋਰੀ ਨੂੰ, ਹਾਂ ਵੀ ਤਗੜਾ ਹੈ, ਤਗੜੇ ਹੋ, ਤਗੜੇ ਹੋ, ਤੇ Punjab ਵਾਲੇ ਚਲੋ ਅਸੀਂ ਤੁਹਾਡੇ ਨਾਲ ਖੜੇ ਹਾਂ। ਉਹਨਾਂ ਨੇ ਚੂੜੀਆਂ ਪਾ ਰੱਖੀਆਂ ਸਾਹਿਬ, ਜੇ ਉਹ ਇਧਰੋਂ ਰੋਕੀ ਜਾਂਦੇ ਤੇ ਉੱਥੇ ਤੁਸੀਂ ਆਪਦੇ ਬਾਰਡਰ ਤੇ ਰੋਕ ਕੇ ਬਹਿ ਜਾਓ, ਅਸੀਂ ਇੱਥੋਂ ਜੱਥਾ ਭੇਜ ਦਿਆਂਗੇ ਚਾਰ ਵੀ ਤੁਹਾਡੇ ਨਾਲ ਜਾ ਕੇ ਅਸੀਂ ਵੀ ਸਹਿਮਤੀ ਵਰਤ ਦਿਆਂਗੇ, ਤੁਸੀਂ ਤੋੜ ਲਓ ਆਪਦੇ ਉੱਥੇ ਤੋੜ ਲਓ। ਪਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਜੀ, ਇੱਥੋਂ ਸਾਨੂੰ ਸ਼ਿੰਗਾਰ ਕੇ ਲੈ ਜਾਣਗੇ, ਉੱਥੇ ਫੇਰ ਉਹੀ ਕਹਾਣੀ ਹੋਊਗੀ। ਇਹ ਹੀ ਲੋਕ ਸੀਗੇ, ਪੂਰਾ ਇੱਕ ਸਾਲ ਦਾ ਸੰਘਰਸ਼ ਕੁਝ ਬੰਦਿਆਂ ਨੇ, ਗਿਣੇ ਚੁਣੇ ਬੰਦਿਆਂ ਨੇ ਰੂਟ ਦਿੱਤਾ ਸੀਗਾ ਵੀ 26 ਜਨਵਰੀ ਨੂੰ ਕੱਢਾਂਗੇ, ਉਹ ਰੂਟ ਭੰਨਿਆ, ਲਾਲ ਕਿਲੇ ਤੇ ਗਏ ਤੇ ਜਦੋਂ ਲੱਲਾ ਲੱਲਾ ਹੋਣ ਲੱਗੀ ਵੀ ਦੇਸ਼ ਇੱਕ ਵਾਰ ਇੱਕ ਵਿਆਹ ਕੀ ਕੀਤਾ ਜੀ ਕਿਸਾਨ ਤਾਂ ਕਿਸਾਨਾਂ ਨਾਲ ਖੜੇ ਸੀ ਵੀ ਇਹਨਾਂ ਨੇ ਕਿਹਾ ਜੀ ਬਾਹਰ ਕੱਢ ਦਿਓ। ਲੋਕ ਕੀ ਕਹਿਣ ਲੱਗੇ, ਇਹ ਤਾਂ ਜੀ ਸਾਰੇ ਆਤੰਕੀ ਹੈ ਜੀ। ਸਭ ਇਹੀ ਲੋਕ ਜਿਹੜੇ ਅੱਜ ਸਾਨੂੰ ਆ ਕੇ ਸ਼ਿੰਗਾਰੀ ਜਾਂਦੇ ਆ, ਸਭ ਤੋਂ ਪਹਿਲਾਂ ਕਹਿਣਗੇ ਆ ਪੰਜਾਬੀ ਤਾਂ ਸਾਰੇ ਆਤੰਕੀ ਹੈ ਸਾਹਿਬ। ਅਸੀਂ ਗੁਰਗੇ ਕਿਸੇ ਦੇ ਫੀਲੇ ਨਹੀਂ ਬਣਨੇ ਸਾਹਿਬ। This is a failure of leadership ਵੀ ਅੱਜ ਸਾਡਾ Punjab ਦਾ ਨੌਜਵਾਨ, Punjab ਦੇ ਕਿਸਾਨ ਨੂੰ ਇਸਤੇਮਾਲ ਕੀਤਾ ਜਾ ਰਿਹਾ ਆਪਣੇ ਥੋੜੇ ਮੰਤਵਾਂ ਵਾਸਤੇ। ਅਸੀਂ ਕਿਸਾਨੀ ਦੇ ਨਾਲ ਖੜੇ ਹਾਂ, ਸਮਝਾਓ ਕਿਸਾਨ ਨੂੰ ਇਹਦੇ ਵਿੱਚ ਕੀ ਸਾਡਾ ਫਾਇਦਾ ਹੈ। ਜੇ ਰਾਗੀ ਲਾਉਣ ਦੇ ਵਿੱਚ ਫਾਇਦਾ, ਅਸੀਂ ਰਾਗੀ ਦੇ ਵਾਸਤੇ ਖੜੇ ਹਾਂ, ਆਓ ਜੀ ਚਲੋ ਰਾਗੀ ਦੀ ਤੁਹਾਨੂੰ ਉਹਦੀ ਗਾਰੰਟੀ ਲੈ ਕੇ ਦਿੰਦੇ ਹਾਂ। ਪਰ ਆਹ ਅਸੀਂ ਗਾਰੰਟੀ ਨਹੀਂ ਦੇ ਸਕਦੇ ਤੁਹਾਨੂੰ ਵੀ ਤੁਸੀਂ ਚੌਧਰ ਕਰੋ, ਤੁਸੀਂ ਸਾਡੇ Punjab ਦੇ ਨੌਜਵਾਨਾਂ ਦੇ ਨਾਲ ਜਾਨ ਨਾਲ ਖੇਡ ਕੇ ਆਪਣੀ ਚੌਧਰ ਜਮਾਓ, ਇਹਦੇ ਅਸੀਂ ਬਿਲਕੁਲ ਖਿਲਾਫ।
ਦੇਖੋ, ਇਹ ਉਹ ਬੰਦੇ ਨੇ ਜਿਹੜੇ ਹੁਣ ਜਿਹੜਾ ਕਾਂਗਰਸ ਦਾ ਲੀਡਰ ਮੇਰੇ ਦਿਮਾਗ ਚੋਂ ਨਿਕਲ ਗਿਆ, ਭਾਜਪਾ 'ਚ ਆ ਗਿਆ, ਐਮਪੀ ਦਾ, ਮੱਧ ਪ੍ਰਦੇਸ਼ ਦਾ, ਇਹ ਜਿਹੜਾ ਸਾਬਕਾ ਮੁੱਖ ਮੰਤਰੀ ਵੀ ਕਮਲਨਾਥ, ਠੀਕ ਆ, ਸੁਣ ਲਓ, ਨਹੀਂ ਚਲੋ ਹੁਣ ਤਾਂ ਉਧਰ ਗਿਆ ਨਾ, ਠੀਕ ਆ, ਨਹੀਂ ਜੀ, ਠੀਕ ਆ, ਇਹ ਉਹਨਾਂ ਨੂੰ ਕਿੰਨਾ ਕ੍ਰਿਟਿਸਿਜ਼ਮ ਕਰਦੇ ਗਿਆ ਜੀ, ਹੁਣ ਉਹਦੇ ਬਾਰੇ ਚੁੱਪ ਆ। ਮੈਂ ਕਹਿੰਦਾ ਵੀ ਤੁਹਾਡੀ ਭਾਜਪਾ ਦੇਸ਼ ਦੀ ਪਾਰਟੀ ਆ, ਤੁਹਾਡੀ ਪਾਰਟੀ ਦੇ ਵਿੱਚ ਕਿਸਾਨਾਂ ਦੇ ਕਾਤਲ ਨੇ, ਜਿਹਨੂੰ ਦੁਨੀਆ ਜਾਣਦੀ ਆ, ਜੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ। ਭਲਾ ਥਾਰ ਗੱਡੀ ਕਿਹੜੇ ਮੁਲਕ ਦੇ ਬੰਦੇ, ਸੁਨੀਲ ਜਾਖੜ ਜੀ ਚਾਹਣ ਮੈਂ ਦੋਹਰੇ ਵੀਡੀਓ ਦਿਖਾ ਦੇਣਾ ਉਹਨਾਂ। ਕੀ ਮਤਲਬ ਵੀ ਜਿੰਨਾ ਤੇ 120 ਬੀ ਦਾ ਪਰਚਾ ਵਾ, ਇਹ FIR ਚ ਦਰਜ ਆ, ਉਹਨਾਂ ਨੂੰ ਤੁਸੀਂ ਟਿਕਟ ਦੇ ਰਹੇ ਹੋ, ਪੂਰੀ ਦੁਨੀਆ ਜਾਣਦੀ ਆ, ਉਹਦਾ ਮੁੰਡੇ ਨੇ ਕਤਲ ਕੀਤਾ, ਸਾਰਾ ਕੁਝ ਆ, ਗੋਲੀਆਂ ਚਲਾਈਆਂ। ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋਲੋਂ ਆਸ ਰੱਖਦੇ ਸੀ ਵੀ ਇੱਕ ਸੱਚਾ ਪੰਜਾਬੀ ਆ, ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਜੋ ਕੁਝ ਉਹ ਕਰ ਰਹੇ ਨੇ, ਜੋ ਸਾਡੇ ਬਾਰਡਰਾਂ ਤੇ ਹੋਇਆ। ਭਲਾ ਕੇਂਦਰ ਸਰਕਾਰ ਨੇ ਜੋ ਕੁਝ ਸਾਡੇ ਨਾਲ ਕੀਤਾ ਉਹ ਯੂਪੀ 'ਚ ਕੀਤਾ, ਪੰਜਾਬ 'ਚ ਹੋਇਆ? ਤੁਸੀਂ ਉਹਦਾ ਕੋਈ ਜਵਾਬ ਮੰਗਦੇ ਜੇ ਜਾਂ ਉਹਨਾਂ ਦੀ ਪਾਰਟੀ ਤੋਂ ਅਸਤੀਫਾ ਦਿੰਦੇ ਜੇ? ਇਹ ਭਾਜਪਾ ਨੂੰ ਪ੍ਰੋਟੈਕਟ ਕਰਨ ਵਾਲੀ ਗੱਲ ਆ ਔਰ ਮੈਂ ਕਹਿੰਦਾ ਵੀ ਇਹ ਬੇਸ਼ਰਮੀ ਦੀ ਹੱਦ ਟੱਪਣ ਵਾਲੀ ਗੱਲ ਆ ਜੋ ਸੁਨੀਲ ਜਾਖੜ ਜੀ ਕਹਿ ਰਹੇ ਆ। ਦੇਖੋ, ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ, ਠੀਕ ਹੈ ਜੀ, ਔਰ ਇਹ ਹੱਕ ਕੋਈ ਸਾਥੋਂ ਖੋਹ ਨਹੀਂ ਸਕਦਾ। ਹੁਣ ਸੁਨੀਲ ਜਾਖੜ ਜੀ ਕੋਲ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ ਉਹ ਅੱਗੇ ਆਉਣ। ਇਹ ਕਮਾਂਡ ਪਹਿਲੋਂ ਇਧਰੋਂ ਦੋ ਲੀਡਰ ਹੋਰ ਸੀਗੇ, ਗਰੇਵਾਲ ਸਾਹਿਬ ਹੁੰਦੇ ਸੀ ਪਹਿਲੋਂ ਔਰ ਇੱਕ ਹੋਰ ਸੀਗੇ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ, ਹਾਂ ਜੈਨੀ ਜੀ, ਉਹ ਪਹਿਲੋਂ ਸਾਂਭ ਕੇ ਰੱਖੇ। ਹੁਣ ਇਹ ਨਵੇਂ ਆ ਗਏ ਬਾਈ, ਇਹ ਹੁਣ ਇਹ ਸਾਂਭਣਗੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿੱਦਾਂ ਭਟਕਾਇਆ ਜਾਵੇ। ਔਰ ਜਿਹੜੀ ਅਸੀਂ ਗੱਲ ਕਰਦੇ ਸੀ ਵੀ ਇਹ ਜਿਹੜਾ ਨੈਰੇਟਿਵ ਸਾਡੇ ਖਿਲਾਫ ਸਿਰਜਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਆ, ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਕਈ ਕਹਿੰਦੇ ਇਹ ਅੰਦੋਲਨ ਕੱਲਾ ਕਾਂਗਰਸੀਆਂ ਦਾ ਵਾ, ਕੋਈ ਕਹਿੰਦੇ ਭਾਜਪਾ ਵਾਲਿਆਂ ਦਾ ਵਾ। ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ, ਦੇਖ ਲਿਓ। ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ। ਜਿਹੜਾ ਫਿਰਕੂ ਪੱਤਾ ਭਾਜਪਾ ਖੇਡਦੀ ਹੁੰਦੀ ਆ, ਉਹੀ ਖੇਡ ਰਹੇ ਨੇ ਉਹ।
ਰੁਖ ਕਰਾਂਗੇ ਅਗਲੀ ਖਬਰ ਦਾ। ਅਰਵਿੰਦ ਕੇਜਰੀਵਾਲ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਸਾਥ ਮੰਗਿਆ ਹੈ। 13 ਲੋਕ ਸਭਾ ਸੀਟਾਂ ਤੇ ਜਿੱਤ ਦਿਵਾਉਣ ਦੀ ਅਪੀਲ ਕੀਤੀ ਹੈ। 13 ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਜਿੱਤ ਦਿਵਾਓ। ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੀ ਜਨਤਾ ਨੂੰ ਅਪੀਲ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਬਣਾਓ ਸਾਰੇ ਐਮਪੀ, ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਇਸ ਦੇ ਨਾਲ ਮਜ਼ਬੂਤ ਹੋਵੇਗੀ। ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉੱਥੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿੱਤ ਦੇ ਨਾਲ ਸੀਐਮ ਮਾਨ ਦੇ 13 ਹੱਥ ਹੋਣਗੇ, Delhi ਦੇ ਵਿੱਚ ਚੁੱਕਣਗੇ ਪੰਜਾਬ ਦੇ ਮੁੱਦੇ। ਸੋ ਇੱਕ ਵਾਰ ਫਿਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ 13 ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਜਿੱਤ ਦਿਵਾਓ, ਆਮ ਆਦਮੀ ਪਾਰਟੀ ਦੇ ਸਾਰੇ ਐਮਪੀ ਬਣਾਓ ਤੇ ਇਸ ਦੇ ਨਾਲ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਮਜ਼ਬੂਤ ਹੋਵੇਗੀ।
स्टेट है, तमिलनाडु फुल स्टेट है, केरला फुल स्टेट है, तेलंगाना फुल स्टेट है, लेकिन वहां बीजेपी की सरकार नहीं है तो कहते हैं काम नहीं करने देंगे। तो तेलंगाना वालों ने सारे एमपी डीएमके को दे दिए, बोले अब लड़ो इनके साथ जाके। केरला वालों ने अपने सारे एमपी अपने उनको यूडीएफ और एलडीएफ वालों को दे दिए। Punjab वाले भी सारे एमपी मान साहब को दे दो, फिर देखो इनसे इनकी मजाल जो ये हमारे काम रोक लें। 8,000 करोड़ रुपए Punjab का हक बनता है, जो 8,000 करोड़ रुपए सेंटर लेके बैठा है, आपके पैसे नहीं दे रहे, गुंडागर्दी है, पैसे नहीं दे रहे, बस नहीं दे रहे। रूरल डेवलपमेंट आरडीएफ का पैसा, आरडीएफ का पैसा है और कई सारे हेड के अंदर है। 8,000 करोड़ रुपए आ जाएं, आप सोचो कितनी सड़कें, कितने मोहल्ला क्लिनिक, कितने स्कूल बन जाएंगे, कितना काम हो जाएगा।
क्यों नहीं दे रहे? इसलिए नहीं दे रहे, आज अकेला भगवंत मान लड़ रहा है इनसे, बीजेपी वालों से भी, गवर्नर से भी और केंद्र सरकार से भी। आप ये 13 सीट दे दोगे, भगवंत मान के 13 हाथ हो जाएंगे। ये 13 के 13 Delhi बैठ के सारा दिन इनसे लड़ेंगे, इनकी जान खा जाएंगे, सारा पैसा लेके आएंगे आपका एक एक पैसा। 26 जनवरी को punjab की झांकी नहीं लगने दी इन्होंने 26 जनवरी की परेड में। क्यों भाई? Punjab इस देश का हिस्सा नहीं है? Punjab की झांकी क्यों नहीं लगने दी? पहले अफवाह फैला दी, भगवंत मान ने अपनी फोटो लगा रखी है, फिर भगवंत मान ने झांकी पब्लिक कर दी कि देख लो, उसमें किसकी फोटो थी? भगत सिंह की फोटो थी, करतार सिंह सराभा की फोटो थी, लाला लाजपत राय की फोटो थी। और केंद्र सरकार कहता है हमने Punjab की झांकी रिजेक्ट कर दी। अरे तुम होते कौन हो भगत सिंह की झांकी रिजेक्ट करने वाले? तुम्हारी औकात कैसे हो गई तुम्हारी भगत सिंह की झांकी रिजेक्ट करने की? ये तो Punjab के साथ Punjab का अपमान है, Punjab की बेइज्जती है, पंजाबियत की बेइज्जती है, पंजाबियों की बेइज्जती है कि 26 जनवरी के अंदर आपकी झांकी उन्होंने रिजेक्ट कर दी। आज अगर आपके 13 एमपी होते ढंग के, ये सारे एमपी जो आज Punjab के कहां हैं ये लोग? क्यों नहीं आपकी आवाज उठाते? संसद में क्यों नहीं आपकी आवाज बनते? नहीं बनते ये क्यों? आज आप दे दीजिए 13 के 13 एमपी, फिर मजाल केंद्र सरकार की अगली साल 26 जनवरी की झांकी सबसे आगे होगी Punjab की। देख, तो आपसे आज वोट मांगने आए हैं। मैं मानता हूं पहले समस्याएं समाधान करना है फिर वोट चाहिए, लेकिन वोट अपने लिए मांगने नहीं आए। मुझे अपने बच्चों को नौकरी नहीं दिलानी, मुझे अपने परिवार को, भगवंत मान को अपने परिवार को सेट नहीं करना, हम सारे सेट हैं। आपके बच्चों के लिए, आपके परिवार के लिए, Punjab के लोगों के लिए, Punjab को खुशहाल करने के लिए हमें आपका वोट चाहिए। हमें 13 की 13 सीट चाहिए।